ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਰਿਆਂ ਦਾ ਸਾਡੇ YouTube channel ਤੇ।
ਤੇ ਅੱਜ ਦਾ ਵਿਸ਼ਾ ਆਪਣਾ ਸਾਫ ਸਫਾਈ।
ਸਾਫ ਸਫਾਈ ਕਿਉਂ ਜ਼ਰੂਰੀ ਹੈ?
ਹੂੰ।
ਸਾਫ ਸਫਾਈ ਕਿਵੇਂ ਰੱਖੀਏ, ਤੇ ਜੇ ਆਪਾਂ ਸਾਫ ਸਫਾਈ ਨਹੀਂ ਰੱਖਦੇ, ਉਹਦੇ ਆਪਣੇ ਸਰੀਰ ਨੂੰ ਹਾਂਜੀ, ਸ਼ੁਰੂ ਕਰਦੇ ਹਾਂ ਜਾਂ ਅੱਜ ਦਾ ਆਪਣਾ ਟੌਪਿਕ ਨੰਬਰ ਇੱਕ ਤੇ।
ਨੁਕਸਾਨ ਕੀ ਹੈ? ਜਿਸ ਤਰ੍ਹਾਂ ਆਪਾਂ ਨੂੰ ਸਰੀਰ ਸਾਫ਼ ਰੱਖਣਾ ਚਾਹੀਦਾ ਤੇ ਉਸ ਓਨਾ ਹੀ ਆਪਾਂ ਨੂੰ ਘਰ ਸਾਫ਼ ਰੱਖਣਾ ਚਾਹੀਦਾ ਤੇ ਓਨਾ ਹੀ ਆਪਾਂ ਨੂੰ ਆਲਾ ਦੁਆਲਾ ਸਾਫ਼ ਰੱਖਣਾ ਚਾਹੀਦਾ।
ਹਾਂਜੀ।
ਤੇ ਜੇ ਆਪਾਂ
ਆਪਣਾ ਆਲਾ ਦੁਆਲਾ ਸਾਫ਼ ਰੱਖਾਂਗੇ, ਆਪਣਾ ਜਿਹੜਾ ਉਹ ਮਹੱਲਾ ਸਾਫ਼ ਹੋਊਗਾ।
ਹਾਂ ਹਾਂ
ਜੇ ਆਪਾਂ ਆਪਣਾ ਮਹੱਲਾ ਸਾਫ਼ ਹੋਊਗਾ, ਆਪਣਾ ਪਿੰਡ ਸਾਫ਼ ਹੋਊਗਾ, ਸ਼ਹਿਰ ਸਾਫ਼ ਹੋਊਗਾ, ਸ਼ਹਿਰ ਸਾਫ਼ ਹੋਊਗਾ, ਸਾਫ਼ ਹੋਊਗਾ।
ਹਾਂ, ਆਪਣਾ ਸ਼ਹਿਰ ਸਾਫ਼ ਹੋਊਗਾ। ਤੇ ਆਪਣਾ ਦੇਸ਼ ਸਾਫ਼ ਹੋਊਗਾ। ਤੇ ਜਦੋਂ ਸਾਰੇ ਪਾਸੇ ਸਫਾਈ ਹੋਊਗੀ ਤੇ ਗੰਦੇ ਬੈਕਟੀਰੀਆ ਤੇ ਮੱਖੀ ਮੱਛਰ ਨੂੰ ਪਲਣ ਦੀ ਕੋਈ ਜਗ੍ਹਾ ਨਾ ਮਿਲੂਗੀ।
ਹਾਂਜੀ। ਹਾਂਜੀ ਬਿਲਕੁਲ।
ਤੇ ਕਿਉਂਕਿ ਸਭ ਤੋਂ ਜ਼ਿਆਦਾ ਰੋਗ ਬੈਕਟੀਰੀਆ ਹਨਾ ਹਵਾ 'ਚ ਖਿਲਰਦੇ, ਉਹ ਆਪਣੇ ਨੂੰ ਸਾਰੇ ਅੰਦਰ ਜਾਂਦੇ ਆ ਨਾ।
ਹਾਂ ਹਾਂ, ਉਹ ਸਾਰੇ ਹੀ ਆਪਣੇ ਅੰਦਰ ਜਾਂਦੇ ਆ ਹਨਾ।
ਹਵਾ ਦੇ ਜ਼ਰੀਏ। ਹੂੰ।
ਬੈਕਟੀਰੀਆ ਜਦੋਂ ਆਪਣੇ ਆਲੇ ਦੁਆਲੇ-
ਤੇ ਮੱਖੀ ਮੱਛਰ ਉਹ ਗੰਦਗੀ ਤੋਂ ਪੈਦਾ ਹੋ ਕੇ ਤੇ ਆਣ ਕੇ ਮੱਖੀਆਂ ਆਪਣੇ ਖਾਣ ਵਾਲੀਆਂ ਚੀਜ਼ਾਂ ਤੇ ਬਹਿੰਦੀਆਂ।
ਹਾਂਜੀ। ਤੇ ਉਹ ਮੱਛਰ ਆਪਾਂ ਨੂੰ ਕੱਟਦਾ ਜਦੋਂ,
ਤੇ ਉਹ ਡੇਂਗੂ ਮਲੇਰੀਆ ਵਰਗੇ ਰੋਗ ਪੈਦਾ ਕਰਦਾ।
ਹਾਂਜੀ।
ਜੋ ਕੋਈ ਜਾਨਲੇਵਾ ਸਾਬਤ ਹੁੰਦੇ ਆ।
ਬਿਲਕੁਲ।
ਤੇ ਸਫਾਈ ਨਾ ਰੱਖਾਂਗੇ ਤੇ ਸਰੀਰਕ ਤੌਰ ਤੇ ਬਿਮਾਰ ਹੋਵਾਂਗੇ।
ਹਾਂਜੀ।
ਤੇ ਵੈਸੇ ਵੀ ਗੰਦਗੀ ਆਪਾਂ ਨੂੰ ਵਧੀਆ ਨਹੀਂ ਲੱਗਦੀ ਨਾ।
ਹਾਂਜੀ।
ਮੱਛਰ ਨਾ ਰੋਗ ਤੇ ਲੱਗਦੇ ਲੱਗਦੇ ਮੱਛਰ ਜਦੋਂ ਕੱਟਦਾ ਉਦੋਂ ਵੀ ਬੜੀ ਆਪਾਂ ਨੂੰ ਤਕਲੀਫ ਹੁੰਦੀ ਆ।
ਹਾਂਜੀ।
ਤੇ ਮੱਖੀਆਂ ਵੀ ਆਪਾਂ ਨੂੰ ਜਦੋਂ ਆਣ ਕੇ ਤੰਗ ਕਰਦੀਆਂ, ਉਦੋਂ ਬੜੀ ਤਕਲੀਫ ਹੁੰਦੀ ਆ।
ਹਾਂਜੀ, ਤੇ ਮੱਖੀ ਮੱਛਰ ਉਦੋਂ ਪੈਦਾ ਹੁੰਦਾ ਜਦੋਂ ਆਪਣੇ ਸਾਫ ਸਫਾਈ ਨਹੀਂ ਹੁੰਦੀ।
ਆਸ-ਪਾਸ ਸਾਫ ਸਫਾਈ ਨਾ ਹੋਵੇ।
ਆਪਾਂ ਅਕਸਰ ਕਈ ਲੋਕ ਜਿਹੜਾ ਕੂੜਾ ਕਰਕਟ ਆ, ਉਹ ਘਰਾਂ ਦੇ ਆਲੇ ਦੁਆਲੇ ਸੁੱਟ ਦਿੰਦੇ ਆ।
ਜਿਨ੍ਹਾਂ ਨਾਲ ਆਪਾਂ ਕਈ ਭਿਆਨਕ ਬਿਮਾਰੀਆਂ ਦੇ ਸ਼ਿਕਾਰ ਹੋ ਜਾਂਦੇ ਹਾਂ।
ਹਾਂਜੀ।
ਤੇ ਆਪਣੀ ਜਾਨ ਤੋਂ ਵੀ ਹੱਥੋਂ ਬਹਿੰਦੇ ਹਾਂ।
ਬਿਲਕੁਲ ਜੀ।
ਤੇ ਇਹ ਨੁਕਸਾਨ ਜੇ ਗਿਣੀਏ ਤੇ ਬੜੇ ਆ।
ਹਾਂਜੀ, ਨੁਕਸਾਨ ਤੇ ਬਹੁਤ ਆ, ਚਲੋ ਆਪਾਂ
ਅੱਜ ਹੁਣ ਗੱਲ ਕਰਦੇ ਹਾਂ ਆਪਾਂ ਵੀ ਇਹਨਾਂ ਤੋਂ ਬਚਿਆ ਕਿਸ ਤਰ੍ਹਾਂ ਜਾਵੇ, ਸਾਫ ਸਫਾਈ ਕਿੱਦਾਂ ਰੱਖੀਏ।
ਹਾਂ। ਹਾਂਜੀ।
ਸਾਰਿਆਂ ਤੋਂ ਪਹਿਲਾਂ ਸਾਫ ਸਫਾਈ ਆਪਾਂ ਨੂੰ ਪਹਿਲਾਂ ਸਰੀਰ ਦੀ ਆਪਾਂ ਨਹਾ ਧੋ ਕੇ ਰੱਖਦੇ ਹਾਂ।
ਹਾਂਜੀ, ਜਿੱਦਾਂ ਆਪਾਂ ਨਹਾ ਧੋ ਕੇ ਆਪਣੇ ਸਰੀਰ ਦੀ ਸਫਾਈ ਰੱਖਦੇ ਆ।
ਤੇ- ਤੇ ਦੂਸਰੀ ਗੱਲ ਹੁੰਦੀ ਆ, ਆਪਾਂ ਘਰ ਦੇ ਵਿੱਚ ਜਿਸ ਤਰ੍ਹਾਂ ਕੂਲਰ ਵਗੈਰਾ ਪੁਰਾਣਾ ਪਾਣੀ ਨਾ ਪਿਆ ਰਹਿਣ ਦਿਓ। ਘਰ ਦੇ ਵਿੱਚ ਬੱਚੇ ਵਗੈਰਾ ਵੀ ਪਾਣੀ ਚੇਂਜ ਕਰਦੇ ਰਹੋ।
ਚੇਂਜ ਕਰਦੇ ਰਹੋ ਲਾਗੇ।
ਹਾਂ, ਪੁਰਾਣੀਆਂ ਚੀਜ਼ਾਂ, ਟਾਇਰ ਵਗੈਰਾ ਕੋਈ ਹਨਾ ਪਿਆ ਉਹ 'ਚ ਪਾਣੀ ਭਰਿਆ ਵਾ, ਉਹ ਚੈੱਕ ਕਰਦੇ ਰਹੋ ਕਿ ਪਾਣੀ ਖਲੋਤਾ ਨਾ ਹੋਵੇ।
ਹਾਂਜੀ।
ਤੇ ਗੰਦਗੀ ਵਗੈਰਾ, ਘਾਹ ਵਗੈਰਾ ਵੀ ਸਾਫ਼ ਰੱਖੋ, ਜਿੱਥੇ ਕਿ ਮੱਛੀ ਮੱਖੀ ਮੱਛਰ ਜਾਂ ਪਲਣ ਦਾ ਮੌਕਾ ਮਿਲਦਾ।
ਹਾਂਜੀ। ਹਾਂਜੀ।
ਤੇ ਆਲਾ ਦੁਆਲਾ ਵੀ ਉਸੇ ਤਰ੍ਹਾਂ ਸਾਫ਼ ਰੱਖੋ। ਘਰਾਂ ਦੇ ਨੇੜੇ ਤੇੜੇ
ਜਿਸ ਤਰ੍ਹਾਂ ਕਿ ਆਪਾਂ ਆਪਣੇ ਸਰੀਰ ਨੂੰ ਸਾਫ਼ ਰੱਖਦੇ ਰੱਖਦੇ, ਇਸ ਤਰ੍ਹਾਂ ਆਲਾ ਦੁਆਲਾ ਸਾਰਾ ਸਾਫ਼ ਰੱਖੋ।
ਤੇ ਆਪਣੇ ਘਰ ਨੂੰ ਰੱਖਦੇ ਹਾਂ। ਹਾਂ।
ਕੋਸ਼ਿਸ਼ ਕਰਿਆ ਕਰੋ, ਜਿੱਦਾਂ ਹੁਣ ਗਰਮੀ ਆ, ਏਸੀ ਦੇ ਪਾਣੀ ਵੀ ਕਈਆਂ ਨੇ ਪੱਕਾ ਲਾਇਆ ਹੁੰਦਾ ਏਸੀ ਦਾ ਪਾਣੀ, ਉਹਨੂੰ ਉਹ ਵੀ ਚੇਂਜ ਕਰਦੇ, ਮਤਲਬ ਡੋਲਦੇ ਰਹੋ ਪਾਣੀ ਨੂੰ, ਕਿਉਂਕਿ ਕਈ ਏਸੀ ਦਾ ਪਾਣੀ ਵੀ ਕਿੰਨੇ ਦਿਨ ਪਿਆ ਰਹਿਣ ਦਿੰਦੇ ਆ।
ਹੂੰ। ਹਾਂ। ਹਾਂ, ਉਹ ਪੁਰਾਣੇ ਪਾਣੀ ਦੇ ਨਾਲ ਫਿਰ ਡੇਂਗੂ ਵਰਗੇ ਰੋਗ ਪੈਦਾ ਉਸੇ ਤੋਂ ਹੁੰਦੇ ਆ, ਸਾਫ਼ ਪਾਣੀ ਜ਼ਿਆਦਾ ਦੇਰ ਪਿਆ ਰਹਿਣ ਨਾਲ ਵੀ।
ਹਾਂਜੀ। ਹਾਂਜੀ।
ਦੂਸ ਤੇ ਇੱਕ ਗੱਲ ਆ ਵੀ ਜਦੋਂ ਆਪਾਂ ਆਪਾਂ ਆਪਣਾ ਘਰ ਸਾਫ਼ ਕਰਕੇ ਗੰਦਗੀ ਨੂੰ ਚੁੱਕ ਕੇ ਬਾਹਰ ਸੁੱਟ ਦਿੰਦੇ ਹਾਂ, ਤੇ ਉੱਥੋਂ ਹੀ ਆਪਾਂ ਨੂੰ ਹਵਾ ਆਉਣੀ ਆ ਜਿਹੜੇ ਸਰੀਰ ਵਾਸਤੇ ਆ, ਤੇ ਉੱਥੋਂ ਹਵਾ ਦੇ ਜ਼ਰੀਏ ਉਹ ਗੰਦਗੀ ਫਿਰ ਆਪਣੇ ਸਰੀਰ ਦਾ ਨੁਕਸਾਨ ਕਰੂਗੀ।
ਹਾਂਜੀ। ਹਾਂ। ਸਰੀਰ ਦਾ ਨੁਕਸਾਨ ਕਰਨੀ, ਉਹੀ ਹਵਾ ਦੇ ਰਾਹੀਂ ਆਪਣੇ ਅੰਦਰ ਜਾਣੀ ਹੈ ਨਾ ਗੰਦਗੀ।
ਹੂੰ। ਹਾਂ।
ਕੋਸ਼ਿਸ਼ ਕਰਿਆ ਕਰੋ ਜਿਹੜਾ ਕੂੜਾ ਕਰਕਟ ਉਹ ਘਰ ਤੋਂ ਕਾਫੀ ਦੂਰ ਸੁੱਟਿਆ ਜਾਵੇ ਜਾਂ ਤੇ ਉਹਨੂੰ ਟੋ ਦਫਨਾ ਦਿੱਤਾ ਜਾਵੇ, ਟੋਆ ਪੁੱਟ ਕੇ ਉਹਨੂੰ ਦਫਨਾ ਦਿੱਤਾ ਜਾਵੇ।
ਜਾਂ ਉਹਨੂੰ ਦਫਨਾ ਦਫਨਾ ਦਿੱਤਾ ਜਾਵੇ। ਹਾਂ, ਤੇ ਜਿੱਥੇ ਪਾਣੀ ਖਲੋਤਾ ਕਿਤੇ, ਉਹ ਪਾਣੀ ਨੂੰ ਵੀ ਉਹ ਜਗ੍ਹਾ ਜਿਹੜੀ ਪਾਣੀ ਖਲੋਣ ਵਾਲੀ ਬਣੀ, ਉਹਨੂੰ ਪੱਧਰੀ ਕਰ ਦਿੱਤਾ ਜਾਵੇ ਤਾਂ ਕਿ ਪਾਣੀ ਖਲੋਵੇ ਨਾ।
ਹਾਂ। ਪਾਣੀ ਖਲੋਵੇ ਨਾ।
ਤੇ ਸਾਫ ਸਫਾਈ ਜੇ ਆਪਾਂ ਆਪਣੇ ਮੁਹੱਲੇ ਦੀ ਰੱਖਾਂਗੇ ਨਾ, ਸਾਰੇ ਜਣੇ ਆਪਾਂ ਆਪਣੇ ਘਰਾਂ ਲਾਗੇ, ਮੁਹੱਲਾ ਆਪਣੇ ਆਪ ਸਾਫ਼ ਹੋ ਜਾਣਾ।
ਹਾਂ, ਸਾਫ਼ ਹੋ ਜਾਣਾ।
ਤੇ
ਜੇ ਆਪਾਂ ਕੂੜਾ ਕਰਕਟ ਨਹੀਂ ਦਫਨਾ ਸਕਦੇ ਟੋਆ ਪੁੱਟ ਕੇ, ਫਿਰ ਇਹੋ ਜਿਹੀ ਜਗ੍ਹਾ ਤੇ ਸੁੱਟੋ ਜਿੱਥੇ ਵਸੋਂ ਨਾ ਹੋਵੇ, ਦੂਰ ਸੁੱਟੋ।
ਹੂੰ ਹਾਂ ਹਾਂ ਦੂਰ ਗਏ
ਕਿਉਂਕਿ ਅਕਸਰ ਆਪਾਂ ਕਈਆਂ ਥਾਵਾਂ ਤੇ ਵੇਖਿਆ ਵਾ, ਇਹ ਜਿੱਥੇ ਵਸੋਂ ਹੁੰਦੀ ਲਾਗੇ ਬੰਨੇ ਕੂੜਾ ਕਰਕਟ ਖਿਲਰਿਆ ਹੁੰਦਾ, ਸਭ ਤੋਂ ਜ਼ਿਆਦਾ ਰੀਜਨ ਉਹੀ ਹੁੰਦਾ ਬਿਮਾਰੀਆਂ ਦਾ।
ਤੋ ਵੇਖਣ ਨੂੰ ਵੀ ਬੁਰਾ ਲੱਗਦਾ ਵੈਸੇ ਵੀ, ਤੇ ਸਰੀਰ ਵਾਸਤੇ ਵੀ ਬੁਰਾ ਵਾ।
ਵੇਖਣ ਨੂੰ ਵੀ ਬੁਰਾ ਲੱਗਦਾ। ਤੇ ਕੋਸ਼ਿਸ਼ ਕਰਿਆ ਕਰੋ ਆਲਾ ਦੁਆਲਾ ਸਾਫ਼ ਰੱਖਣ ਦੀ, ਮਹੱਲਾ ਸਾਫ਼ ਰੱਖਣ ਦੀ, ਪਿੰਡ ਸਾਫ਼ ਰੱਖਣ ਦੀ।
ਸਾਫ਼ ਰੱਖੀਏ। ਹਾਂ, ਤੇ ਉਹ ਸੋਹਣਾ ਵੀ ਲੱਗੂਗਾ
ਹਾਂਜੀ, ਤੇ ਉਹਦੇ ਨਾਲ ਆਪਾਂ ਕਈ ਬਿਮਾਰੀਆਂ ਤੋਂ ਵੀ ਬਚ ਸਕਦੇ ਹਾਂ।
ਤੇ ਆਪਣਾ ਮਨ ਵੀ ਰਿਲੈਕਸ ਖੁਸ਼ ਰਹੂਗਾ, ਚੜ੍ਹਦੀ ਕਲਾ 'ਚ ਰਹੂਗਾ।
ਹਾਂ, ਜਦੋਂ ਖਿੜੇ ਖਿੜੇ ਰਵਾਂਗੇ ਆਪਾਂ, ਆਪਣਾ ਘਰ ਸਾਫ਼ ਹੋਊਗਾ, ਆਪਣਾ ਆਲਾ ਦੁਆਲਾ ਸਾਫ਼ ਹੋਊਗਾ।
ਹੂੰ। ਘਰ ਨੂੰ ਮਤਲਬ ਕੁਆੜ ਦੀ ਜਗ੍ਹਾ ਨਾ ਬਣਾਓ, ਜ਼ਰੂਰਤਮੰਦ ਚੀਜ਼ਾਂ ਘਰ 'ਚ ਰੱਖੋ ਜਿਹੜੀਆਂ ਜ਼ਰੂਰਤ ਵਾਲੀਆਂ।
ਹਾਂਜੀ। ਜਿਨ੍ਹਾਂ ਦੀ ਜ਼ਰੂਰਤ ਨਹੀਂ ਆ, ਉਹ ਚੀਜ਼ਾਂ ਤੁਸੀਂ ਘਰ 'ਚ ਨਾ ਰੱਖੋ, ਕਿਉਂਕਿ ਅਕਸਰ ਇੱਦਾਂ ਹੁੰਦਾ ਵਾ ਵੀ ਘਰ ਦੀਆਂ ਜਿਹੜੀਆਂ ਚੀਜ਼ਾਂ ਵਾ ਬੇਲੋੜੀਆਂ ਆਪਾਂ ਘਰੇ ਰੱਖ ਛੱਡਦੇ ਹਾਂ ਵੀ ਕਿਤੇ ਕੰਮ ਆ ਜਾਣਗੀਆਂ, ਕਿਤੇ ਕੰਮ ਆ ਜਾਣਗੀਆਂ, ਪਤਾ ਨਹੀਂ ਉਹ ਕਿਤੇ ਕੰਮ ਆਉਂਦੀਆਂ ਵੀ ਆ ਜਾਂ ਨਹੀਂ ਆਉਂਦੀਆਂ।
ਹਾਂ, ਘਰ 'ਚ ਨਾ ਰੱਖੋ ਬੇਲੋੜੀਆਂ। ਹਾਂ, ਨੁਕਸਾਨ ਜ਼ਰੂਰ ਕਰਦੀਆਂ ਕਿਤੇ ਨਾ ਕਿਤੇ ਆਪਣਾ ਉਹ,
ਨੁਕਸਾਨ ਉਹ ਜ਼ਰੂਰ ਕਰਦੀਆਂ, ਇਸ ਕਰਕੇ।
ਕਿਉਂਕਿ ਉਹਨਾਂ ਦੇ ਵਿੱਚ ਕੋਈ ਜੋ ਚੀਜ਼ਾਂ ਪਈਆਂ ਨੇ ਉਹਨਾਂ 'ਚ ਮੱਛਰ, ਮੱਖੀ ਵਗੈਰਾ, ਹੋਰ ਵੀ ਕਈ ਜਾਨਲੇਵਾ ਹਨਾ, ਸੱਪ ਵਗੈਰਾ
ਹਾਂ, ਜਦੋਂ ਜ਼ਿਆਦਾ ਸਮਾਨ ਇੱਕ ਜਗ੍ਹਾ ਤੇ ਪਿਆ ਹੋਊਗਾ ਤੇ ਮੱਖੀ ਮੱਛਰ ਉਹਦੇ 'ਚ ਪੈਦਾ ਹੋਊਗਾ ਹੀ ਹੋਊਗਾ, ਹੈ ਨਾ।
ਪੈਦਾ ਹੁੰਦਾ। ਹਾਂ।
ਇਹ ਕਰਕੇ ਤੁਸੀਂ ਲੋੜੀਂਦੀਆਂ ਹੀ ਚੀਜ਼ਾਂ ਘਰ 'ਚ ਰੱਖੋ, ਇਹ ਨਾ ਸੋਚੋ ਕਿ ਕਿਤੇ ਕੰਮ ਆ ਜਾਣਗੇ, ਕਿਤੇ ਪਤਾ ਨਹੀਂ ਉਹ ਕੰਮ ਆਵੇ ਜਾਂ ਨਾ ਆਵੇ, ਪਰ ਅੱਜ ਦੇ ਟਾਈਮ 'ਚ ਤੁਹਾਡੇ ਵਾਸਤੇ ਉਹ ਬਹੁਤ ਹੀ ਨੁਕਸਾਨਦਾਇਕ ਚੀਜ਼ਾਂ ਹੋ ਸਕਦੀਆਂ ਵਾ।
ਹੂੰ। ਤੇ ਇਹਨਾਂ ਗੱਲਾਂ ਦਾ ਧਿਆਨ ਰੱਖੋ ਤੇ ਆਪਣੀ ਜ਼ਿੰਦਗੀ ਨੂੰ
ਹਾਂਜੀ। ਵਧੀਆ ਤਰੀਕੇ ਨਾਲ ਸਾਫ ਸਫਾਈ ਨਾਲ ਜੀਓ, ਤੇ ਜੇ ਤੁਹਾਡੀ ਸਾਫ ਸਫਾਈ ਹੋਊਗੀ ਤੁਸੀਂ ਵਧੀਆ ਰਹੋਗੇ, ਖੁਸ਼ ਰਹੋਗੇ, ਖਿੜੇ ਖਿੜੇ ਰਹੋਗੇ।
ਹੂੰ ਤੇ ਸਭ ਤੋਂ ਵੱਡੀ ਦੇਣ ਤੁਹਾਡੀ ਸਮਾਜ ਨੂੰ ਇਹੋ ਹੀ ਆ, ਤੇ ਗੁਰੂ ਘਰ ਦੀ ਸੇਵਾ ਸਭ ਤੋਂ ਵੱਡੀ ਇਹੋ ਹੀ ਆ।
ਹਾਂਜੀ।
ਜੇ ਆਪਾਂ
ਹਾਂ, ਗੁਰੂ ਘਰ ਆਪਾਂ ਜਾਂਦੇ ਤੇ ਆਪਾਂ ਕੋਸ਼ਿਸ਼ ਕਰਦੇ ਵੱਧ ਤੋਂ ਵੱਧ ਆਪਾਂ ਗੁਰੂ ਘਰ ਸਾਫ।
ਹਾਂ ਆਪਾਂ ਆਪਣੇ ਆਪ ਨੂੰ ਸੀਮਿਤ ਕਰ ਲਿਆ, ਜਿਸ ਤਰ੍ਹਾਂ ਵੀ ਘਰ ਤੱਕ ਗੁਰਦੁਆਰਾ ਸਾਫ਼ ਕਰ ਦਿਓ ਹਨਾ, ਤੇ ਆਲੇ ਦੁਆਲਾ ਆਪਾਂ ਨੇ ਗੰਦਗੀ ਪਈ ਰਹਿਣ ਦਿਓ, ਕਿਤੇ ਵੀ ਗੰਦਗੀ ਨੂੰ ਸਾਫ਼ ਕਰੋ, ਸਭ ਤੋਂ ਵੱਡੀ ਸੇਵਾ।
ਹਾਂਜੀ। ਪਈ ਰਹਿਣ ਦੋ। ਹਾਂ, ਜਦੋਂ ਆਪਾਂ ਗੁਰੂ ਘਰ ਜਾਂਦੇ ਹਾਂ, ਆਪਾਂ ਗੁਰੂ ਘਰ ਬਹੁਤ ਕੋਸ਼ਿਸ਼ ਕਰਦੇ ਹਾਂ ਆਪਾਂ ਸਾਫ ਸਫਾਈ ਕਰ ਸਕੀਏ।
ਤੇ ਜਦੋਂ ਹਰ ਇੱਕ ਇਨਸਾਨ ਜਦੋਂ ਹਰ ਇੱਕ ਇਨਸਾਨ ਦੂਜਿਆਂ ਦੇ ਕੰਡੇ ਚੁਗਣ ਲੱਗ ਪਿਆ, ਉਹਦੇ ਨਾਲ ਆਪਣੇ ਰਾਹ ਵੀ ਸਾਫ਼ ਹੋ ਜਾਣਗੇ।
ਹਾਂਜੀ। ਸਾਫ਼ ਹੋ ਜਾਣਗੇ ਬਿਲਕੁਲ ਜੀ।
ਹੂੰ।
ਇਹ ਗੱਲ ਬਿਲਕੁਲ ਤੁਸੀਂ ਕਰਕੇ ਵੇਖ ਲਿਓ ਵੀ ਜੇ ਆਪਾਂ ਦੂਜਿਆਂ ਦੇ ਰਾਹ 'ਚ ਕੰਡੇ ਚੁੱਕਾਂਗੇ ਤੇ ਆਪਣੇ ਤੇ ਰਾਹ ਜਿਹੜੇ ਉਹ ਰੱਬ ਨੇ, ਕੁਦਰਤ ਨੇ, ਵਾਹਿਗੁਰੂ ਨੇ ਸਾਫ਼ ਕਰ ਦੇਣੇ।
ਕਿਉਂਕਿ ਹਰ ਇਨਸਾਨ ਦੀ ਸੋਚ ਜਦੋਂ ਇਸ ਤਰ੍ਹਾਂ ਦੀ ਹੋ ਗਈ ਤੇ ਉਹ ਹਰ ਇੱਕ ਇਨਸਾਨ ਚੰਗਾ ਕਰਨ ਦਿਆ ਪਿਆ ਤੇ ਕੰਡੇ ਆਪਣੇ ਆਪ ਖਤਮ ਹੋ ਜਾਣੇ ਆ।
ਹਾਂਜੀ। ਆਪਣੇ ਆਪ ਹੀ ਖਤਮ ਹੋ ਜਾਣੇ ਆ।
ਤੇ ਕੋਸ਼ਿਸ਼ ਕਰੋ ਚੰਗਾ ਹੀ ਕੀਤਾ ਜਾਵੇ ਜੀ, ਜੋ ਤੁਹਾਡੇ ਲਈ ਵੀ ਚੰਗਾ ਸਾਬਤ ਹੋਵੇ, ਦੂਜਿਆਂ ਲਈ ਵੀ।
ਹਾਂਜੀ। ਬਿਲਕੁਲ। ਹਾਂਜੀ।
ਤੇ ਬਹੁਤ ਬਹੁਤ ਧੰਨਵਾਦ।
ਓਕੇ ਜੀ, ਅੱਜ ਦਾ ਆਪਣਾ ਜਿਹੜਾ ਟੌਪਿਕ ਉਹ ਆਪਾਂ ਇੱਥੇ ਕਰਦੇ ਹਾਂ ਜੀ ਐਂਡ, ਤੇ ਵੀਡੀਓ ਨੂੰ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ। ਓਕੇ ਜੀ, ਬਾਏ, thank you.